ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਸੈਂਟਰਲ 'ਚੋਂ ਚੋਣ ਮੈਦਾਨ 'ਚ ਉਤਾਰੇ ਦਰਬਾਰੀ ਲਾਲ ਦੇ ਮੁੜ ਕਾਂਗਰਸ 'ਚ ਜਾਣ ਤੇ ਆਪ ਵੱਲੋਂ ਡੈਮੇਜ ਕੰਟਰੋਲ ਕੀਤਾ ਜਾ ਰਿਹਾ ਹੈ। ਆਪ ਦੇ ਬੁਲਾਰੇ ਹਿੰਮਤ ਸਿੰਘ ਸ਼ੇਰਗਿੱਲ ਦਾ ਕਹਿਣਾ ਹੈ ਕਿ ਪਾਰਟੀ ਨੂੰ ਦਰਬਾਰੀ ਖਿਲਾਫ ਜ਼ਮੀਨ ਦੱਬਣ ਦੇ ਮਾਮਲੇ ਦਾ ਪਤਾ ਲੱਗਾ ਸੀ, ਜਿਸ ਕਰਕੇ ਉਹਨਾਂ ਦੀ ਟਿਕਟ ਪਾਰਟੀ ਨੇ ਰੱਦ ਕਰ ਦਿੱਤੀ ਹੈ ਅਤੇ ਡਾਕਟਰ ਅਜੇ ਗੁਪਤਾ ਨੂੰ ਸੈਂਟਰਲ ਤੋਂ ਉਮੀਦਵਾਰ ਬਣਾਇਆ ਹੈ।
ਦਰਬਾਰੀ ਲਾਲ ਨੂੰ ਟਿਕਟ ਦਿੱਤੀ ਗਈ ਸੀ। ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡਾ ਪ੍ਰਾਈਮ ਲੈਂਡ ਗ੍ਰੈਬ ਦਾ ਕੇਸ ਸਾਹਮਣੇ ਆਇਆ। ਇਸ ਕਰਕੇ ਉਹ ਟਿਕਟ ਕੈਂਸਲ ਕਰ ਦਿੱਤੀ ਗਈ ਹੈ ਕਿ ਬਈ ਉਹਨਾਂ ਨੇ ਆਪਣੀ ਪੋਜੀਸ਼ਨ ਦਾ ਮਿਸਯੂਜ਼ ਕਰਕੇ ਆਪਣੇ ਪਰਿਵਾਰ ਵਾਸਤੇ, ਉਹਨਾਂ ਦੇ ਬੇਟਿਆਂ ਦਾ ਵੀ ਇਨਵੋਲਵਮੈਂਟ ਹੈਗੀ ਹੈ। ਉਹ ਮਲਟੀ ਸਟੋਰੀ ਬਿਲਡਿੰਗ ਜਿਹੜੀ ਕਿ ਬਿਲਕੁਲ ਕਚਹਿਰੀ ਦੇ ਸਾਹਮਣੇ, ਮੈਂ ਆਪ ਉਹ ਜਾ ਕੇ ਬਿਲਡਿੰਗ ਦੇਖੀ, ਤੇ ਇਸ ਕਰਕੇ ਆਮ ਆਦਮੀ ਪਾਰਟੀ ਨੇ ਫੈਸਲਾ ਲਿਆ ਕਿ ਉਹਨਾਂ ਦੀ ਟਿਕਟ ਕੈਂਸਲ ਕੀਤੀ ਜਾਵੇ ਤੇ ਉਹਨਾਂ ਦੀ ਟਿਕਟ ਕੈਂਸਲ ਕਰ ਦਿੱਤੀ ਗਈ ਹੈ ਤੇ ਉਹਨਾਂ ਦੀ ਥਾਂ ਡਾਕਟਰ ਅਜੇ ਗੁਪਤਾ ਨੂੰ ਟਿਕਟ।
ਦੱਸ ਦਈਏ ਕਿ ਦਰਬਾਰੀ ਲਾਲ ਕਾਂਗਰਸ ਤੋਂ ਭਾਜਪਾ 'ਚ ਹੁੰਦੇ ਹੋਏ ਆਪ 'ਚ ਸ਼ਾਮਲ ਹੋਏ ਸਨ ਅਤੇ ਬੁੱਧਵਾਰ ਨੂੰ ਦਿੱਲੀ ਵਿਖੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਉਹਨਾਂ ਨੂੰ ਕਾਂਗਰਸ 'ਚ ਸ਼ਾਮਲ ਕਰ ਲਿਆ ਗਿਆ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।